ਜੱਗ ਜ਼ਾਹਰ ਆ ਕਿ ਹਾਲਾਤ ਕਿਉਂ ਪੈਦਾ ਹੋਏ ਔਰ ਪਹਿਲਗਾਮ ਦੀ ਇੰਸੀਡੈਂਟ ਤੋਂ ਬਾਅਦ ਇਹ ਹਾਲਾਤ ਬਣੇ ਆ ਔਰ ਆਪਰੇਸ਼ਨ ਸਿੰਦੂਰ ਦੀ ਜਿਹੜੀ ਕਾਮਯਾਬੀ ਹੋਈ ਆ, ਜਿਹਦੇ ਵਿੱਚ ਬਹੁਤ ਵੱਡਾ ਅਪਰ ਹੈਂਡ ਸਾਡੀਆਂ ਸੈਨਾਵਾਂ ਦਾ, ਭਾਰਤੀ ਫੌਜ ਦਾ, ਭਾਰਤ ਦੀ ਲੀਡਰਸ਼ਿਪ ਦਾ, ਪੋਲੀਟੀਕਲ ਲੀਡਰਸ਼ਿਪ ਦਾ ਇੱਕ ਬਹੁਤ ਹੀ ਵੱਡਾ ਕਾਮਯਾਬੀ ਹੋਈ ਆ। ਜਿਹੜਾ ਹਰ ਇੱਕ ਨਾਗਰਿਕ ਆ, ਉਹਦਾ ਫਰਜ਼ ਬਣਦਾ ਕਿ ਉਹ ਦੇਸ਼ ਦੀ ਸੁਰੱਖਿਆ ਵਾਸਤੇ, ਦੇਸ਼ ਦੀ ਅਖੰਡਤਾ ਵਾਸਤੇ, ਏਕਤਾ ਵਾਸਤੇ ਯੋਗਦਾਨ ਪਾਵੇ। ਅੱਜ ਅਕ੍ਰੋਸ ਪਾਰਟੀ ਲਾਈਨਜ਼ ਸਾਰੇ ਧਾਰਮਿਕ, ਰਾਜਨੀਤਿਕ ਔਰ ਸਮਾਜਿਕ ਸੰਗਠਨਾਂ ਦੇ, ਸਮਾਜ ਦੇ ਚੰਗੇ ਕਾਰਜ ਕਰਨ ਵਾਲੇ ਦੋਸਤ, ਮਿੱਤਰ, ਸੱਜਣ ਜੋ ਬਹੁਤ ਚੰਗਾ ਕੰਮ ਕਰ ਰਹੇ ਆ, ਦੇਸ਼ ਹਿੱਤ ਕਰ ਰਹੇ ਆ, ਇਨਸਾਨੀਅਤ ਹਿੱਤ ਕੰਮ ਕਰ ਰਹੇ ਆ, ਉਹ ਸਾਰੇ ਇਕੱਠੇ ਹੋ ਕੇ ਤਿਰੰਗਾ ਯਾਤਰਾ ਕੱਢ ਰਹੇ ਆ। ਬਹੁਤ ਹੀ ਮਾਣ ਵਾਲੀ ਗੱਲ ਹੈ। ਔਰ ਇਹਦੇ ਸਾਰੇ ਸਾਡੇ, ਤੁਸੀਂ ਦੇਖ ਰਹੇ ਹੋ, ਧਾਰਮਿਕ ਆਗੂ, ਸਾਡੇ ਸਮਾਜਿਕ, ਸਾਡੇ ਸਾਰੇ ਸਤਿਕਾਰਯੋਗ ਸ਼ਖਸੀਅਤਾਂ ਜ਼ਿਲ੍ਹੇ ਭਰ ਤੋਂ ਸਾਰੇ ਆਏ ਆ। ਮੈਂ ਸਭ ਨੂੰ ਜੀ ਆਇਆਂ ਆਖਦਾ ਔਰ ਇਸ ਯਾਤਰਾ ਦੇ ਵਿੱਚ ਸ਼ਾਮਲ ਹੋਣ ਵਾਸਤੇ ਜੋ ਦੇਸ਼ ਹਿੱਤ ਹੈ ਔਰ ਜਿਹਨੂੰ ਇਸ ਤਰ੍ਹਾਂ ਦੇ ਸਮਾਗਮਾਂ ਨਾਲ ਜਿਹੜੀ ਨੈਸ਼ਨਲ ਸਪਿਰਿਟ ਆ, ਉਹਦੇ 'ਚ ਵਾਧਾ ਹੁੰਦਾ, ਏਕਤਾ ਤੇ ਇਹਦੀ ਜਿਹੜੀ ਮੈਸੇਜ ਆ, ਬੜਾ ਚੰਗੀ ਤਰ੍ਹਾਂ ਰੂਪ ਵਿੱਚ ਜਾਂਦਾ। ਸਾਡੇ ਦਰਮਿਆਨ ਬਹੁਤ ਸਾਰੇ ਸੱਜਣ ਆਏ ਆ, ਮੈਂ ਜੀ ਆਇਆਂ ਆਖਦਾ, ਤੁਹਾਨੂੰ ਵੀ ਜੀ ਆਇਆਂ ਆਖਦਾ ਕਿ ਤੁਸੀਂ ਇਹ ਗੱਲ ਨੂੰ ਇੱਕ ਵਧੀਆ ਮੈਸੇਜ ਆ, ਉਹਨੂੰ ਜਿੰਨੇ ਤਰੀਕੇ ਨਾਲ ਵਧੀਆ ਤਰੀਕੇ ਨਾਲ ਲੋਕਾਂ ਤੱਕ ਜਾਏਗਾ, ਇਹ ਇੱਕ ਅੱਛੀ ਦੇਸ਼ ਪ੍ਰੇਮ ਦੀ ਭਾਵਨਾ ਜਾਗੇਗੀ ਔਰ ਸਾਡਾ ਦੇਸ਼ ਹੋਰ ਤਰੱਕੀਆਂ ਕਰੇਗਾ ਔਰ ਦੁਨੀਆ ਦੇ ਉੱਤੇ ਸਾਨੂੰ ਬੜਾ ਗੌਰਵ ਜਿਵੇਂ ਮਿਲਿਆ, ਇੱਦਾਂ ਮਿਲਦਾ ਰਹੇ।
ਇਹ ਤਿਰੰਗਾ ਯਾਤਰਾ ਜਿਹੜਾ ਪਾਕਿਸਤਾਨ ਦੀ ਗੋਡਰੀਆਂ ਲਵਾਈਆਂ, ਇਹ ਉਸ ਦੀ ਖੁਸ਼ੀ ਹੈ ਜਿਹੜੇ ਸਾਡੀ ਆਰਮੀ ਨੌਜਵਾਨਾਂ ਨੇ ਪਾਕਿਸਤਾਨ ਦੇ ਦੰਦ ਖੱਟੇ ਕੀਤੇ, ਜਿਸ ਦੇ ਵਿੱਚ ਟਰੰਪ ਨੂੰ ਆ ਕੇ ਵਿਚੋਲਗੀ ਕਰਨੀ ਪਈ ਔਰ ਜਿਸ ਦੇ ਨਾਲ ਸੀਜ਼ਫਾਇਰ ਪਾਕਿਸਤਾਨ ਨੇ ਕੀਤਾ, ਇਹ ਉਸ ਦੀ ਖੁਸ਼ੀ ਦੇ ਵਿੱਚ ਅਸੀਂ ਅੱਜ ਮਾਨਯੋਗ ਜ਼ਿਲ੍ਹਾ ਪ੍ਰਧਾਨ ਦੀਦਾਰ ਸਿੰਘ ਭੱਟੀ ਦੀ ਰਹਿਨੁਮਾਈ ਥੱਲੇ ਅਸੀਂ ਤਿਰੰਗਾ ਯਾਤਰਾ ਕੱਢ ਰਹੇ ਹਾਂ ਔਰ ਪੂਰੇ ਵਰਲਡ ਦੇ ਵਿੱਚ ਇਹ ਤਿਰੰਗਾ ਯਾਤਰਾ ਦੀ ਚਰਚਾ ਹੋਣੀ ਹੈ, ਕਿਉਂਕਿ ਇਹ ਸ਼ਹੀਦਾਂ ਦੀ ਧਰਤੀ ਹੈ। ਬਾਬਾ ਜੋਰਾ ਸਿੰਘ, ਬਾਬਾ ਫਤਿਹ ਸਿੰਘ, ਇਸ ਧਰਤੀ ਨੂੰ ਮਾਨਯੋਗ ਨਰਿੰਦਰ ਮੋਦੀ ਨੇ ਬਹੁਤ ਵੱਡਾ ਮਾਣ ਦਿੱਤਾ। ਅੱਜ ਇਸ ਮਾਣ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ ਦੀ ਬਹੁਤ ਵੱਡੀ ਮਿਹਨਤ ਹੈ, ਸੇਵਾ। ਇਸ ਕਰਕੇ ਸਾਰੇ ਰਲ ਕੇ ਆਪਾਂ ਯਾਤਰਾ ਨੂੰ ਕਾਮਯਾਬ ਕਰੀਏ। ਭਾਰਤ ਮਾਤਾ ਕੀ ਜੈ! ਜੈ ਹਿੰਦ!
ਜੈ ਹਿੰਦ।
ਅੱਜ ਵਿਸ਼ਾਲ ਜਿਹੜਾ ਤਿਰੰਗਾ ਮਾਰਚ ਸਾਡੇ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਵੱਲੋਂ ਜਿਹੜਾ ਕੱਢਿਆ ਗਿਆ, ਜਿਹਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜਿਹੜਾ ਮਿਸ਼ਨ ਸਿੰਦੂਰ ਫਤਿਹ ਹੋਇਆ, ਉਹਦੇ ਤਹਿਤ ਅੱਜ ਤਿਰੰਗਾ ਮਾਰਚ ਕੱਢਿਆ, ਜਿਹੜਾ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਸਾਡੇ ਸਾਬਕਾ ਸੈਨਿਕ, ਸਾਡੇ ਜਿਹੜੇ ਧਾਰਮਿਕ ਜਿਹੜੇ ਪ੍ਰਕਿਰਤੀਆਂ ਵਾਲੇ ਸਾਡੇ ਮਹਾਂਪੁਰਸ਼ ਔਰ ਸਾਰੇ ਜਿਹੜੇ ਜਥੇਬੰਦੀਆਂ ਰਲ ਕੇ ਉਹਨਾਂ ਦੇ ਸਹਿਯੋਗ ਦੇ ਨਾਲ ਤਿਰੰਗਾ ਮਾਰਚ ਅੱਜ ਕੱਢਿਆ, ਜਿਹੜਾ ਕਿ ਵਿਸ਼ਾਲ ਰੂਪ ਧਾਰ ਗਿਆ। ਬਹੁਤ ਬਹੁਤ ਉਹਨਾਂ ਦਾ ਧੰਨਵਾਦ ਜਿਹੜੀ ਸਾਰੀ ਸੰਗਤ ਆਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਹਿੰਦ, ਜੈ ਭਾਰਤ, ਸਤਿ ਸ਼੍ਰੀ ਅਕਾਲ, ਸਲਾਮ ਅਲੈਕੁਮ, ਜੈ ਸ਼੍ਰੀ ਰਾਮ। ਤੇ ਹੋਰ ਕੋਈ ਧਰਮ ਰਹਿ ਤਾਂ ਨਹੀਂ ਗਿਆ। ਐਨੀਵੇ, ਅੱਜ ਦਾ ਜਿਹੜਾ ਉਪਰਾਲਾ ਸੀਗਾ, ਇਹ ਪੋਲਿਟਿਕਸ ਤੋਂ ਹਟ ਕੇ ਇੱਕ ਨੈਸ਼ਨਲਿਜ਼ਮ ਵੱਲ ਬਹੁਤ ਵੱਡੀ ਇੱਕ ਮਾਰਗਦਰਸ਼ਨ ਸੀਗਾ, ਜਿੱਥੇ ਸਾਰੇ ਬੰਦੇ, ਸਾਰੇ ਐਕਸ ਸਰਵਿਸਮੈਨ, ਗੈਲੰਟਰੀ ਅਵਾਰਡੀਜ਼, ਇਹ ਸਾਰੇ ਇਕੱਠੇ ਹੋਏ ਨੇ ਤਾਂ ਕਿ ਅਸੀਂ ਜਿਹੜਾ ਹੁਣ ਹਿੰਦੁਸਤਾਨ ਦੀ ਫੌਜ ਨੇ ਇੱਕ ਬਹੁਤ ਚੰਗਾ ਆਪਰੇਸ਼ਨ ਕਰਕੇ ਬੁੱਧੀ ਦੇ ਨਾਲ ਸੋਚ ਸਮਝ ਕੇ ਸਹਿਜੇ ਸਹਿਜੇ ਇਸ ਨੂੰ ਅੰਜਾਮ ਦਿੱਤਾ ਹੈ, ਜਿਹਦਾ ਖਾਮਿਆਜ਼ਾ ਜਿਹੜਾ ਦੁਸ਼ਮਣ ਮੁਲਕ ਹੈ ਉਹਨੂੰ ਭਰਨਾ ਪਊਗਾ। ਤੇ ਇਹ ਜਿਹੜਾ ਸੰਦੂਰ ਲਾਇਆ ਹੈ ਆਪਣੀ ਫੌਜ ਨੇ ਤੇ ਆਪਣੀ ਜਿਹੜੀ ਗਵਰਨਮੈਂਟ ਹੈਗੀ, ਉਹਨਾਂ ਦੀ ਜਿਹੜੀ ਬਲੇਸਿੰਗਸ ਤੇ ਮਾਰਗਦਰਸ਼ਨ ਦੇ ਨਾਲ ਇਹ ਹੋਇਆ ਹੈ, ਬਹੁਤ ਚੰਗਾ ਹੋਇਆ। ਔਰ ਇਸ ਖਿੱਤੇ ਦੇ ਵਿੱਚ, ਸਾਊਥ ਈਸਟ ਏਸ਼ੀਆ ਦੇ ਵਿੱਚ ਤੇ ਵਰਲਡ ਦੇ ਵਿੱਚ ਇੰਡੀਆ ਇੱਕ ਮਿਲਟਰੀ ਐਂਡ ਇਕਨੋਮਿਕ ਪਾਵਰ ਬਣ ਗਈ ਹੈ ਔਰ ਇਦੋਂ ਵੀ ਤਕੜੀ ਹੋਊਗੀ। ਤੇ ਅੱਜ ਦਾ ਜਿਹੜਾ ਉਪਰਾਲਾ ਹੈਗਾ, ਇਹ ਸਾਡੀ ਸਿਵਲੀਅਨ ਬਰਾਦਰੀ ਨੇ ਸਾਡੀ ਫੌਜ ਨੂੰ ਸਲਾਮ ਕੀਤਾ ਔਰ ਅਸੀਂ ਐਕਸ ਸਰਵਿਸਮੈਨ ਜਿਹੜੇ ਵੈਟਰਨ ਹੈ, ਅਸੀਂ ਆਪਣੇ ਜਿਹੜੇ ਹੁਣ ਫੌਜੀ ਨੇ ਉਹਨਾਂ ਨੂੰ ਸਲਾਮ ਕਰਦੇ ਹਾਂ। Thank you very much.
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਰਨਲ ਅਮਨਦੀਪ ਸਿੰਘ ਸ਼ੇਰੇ ਗਰੇਵਾਲ, ਸੈਨਾ ਮੈਡਲ ਗੈਲੰਟਰੀ ਜੀ।